ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਹਰ ਰੋਜ਼ ਦੀ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਕਰਾਂਗੇ। ਮੇਰੇ ਵੱਲ ਨਾ ਦੇਖੋ। Don't stare at me. Rail ਗੱਡੀ ਵਿੱਚ ਚੜੋ। Get in the train. ਉਹ ਕੰਬ ਰਿਹਾ ਹੈ। He is shivering. ਉਹ ਕਿਵੇਂ ਜਾਂਦਾ ਹੈ? How does he go? ਤੁਸੀਂ ਕਿਵੇਂ ਜਾਓਗੇ? How will you go? ਤੁਸੀਂ ਕਦੋਂ ਆਏ ਹੋ? When did you come? ਕੀ ਮੀਂਹ ਪਵੇਗਾ? Will it rain? ਆਪਣੇ ਵਾਲਾਂ ਨੂੰ ਕੰਘੀ ਕਰੋ। Comb your hair. ਕੁਝ ਨਹੀਂ। ਨਥਿੰਗ। ਉਹ ਸਭ ਕੁਝ ਜਾਣਦਾ ਹੈ। He knows everything. ਉਸ ਦੇ ਪੇਟ ਵਿੱਚ ਦਰਦ ਸੀ। He had a stomachache. ਮੇਰਾ ਇਹ ਮਤਲਬ ਨਹੀਂ ਸੀ। I didn't mean it. ਤੁਸੀਂ ਥੱਕੇ ਹੋਏ ਜਾਪਦੇ ਹੋ। You seem to be tired. ਉਹ ਰੋਣਾ ਸ਼ੁਰੂ ਕਰ ਦੇਵੇਗਾ। He will begin to weep. ਜਿੰਨਾ ਹੋ ਸਕੇ ਹੱਸੋ। Laugh as much as you can. ਇਸ ਰਸਤੇ ਤੋਂ ਆਈਂ। Come from this way. ਧੰਨਵਾਦ ਜੀ।